ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਪੰਜ ਵਾਰ ਆਪਣੀ ਸੰਪੂਰਨ ਹੋ ਗਈਆਂ ਸੀ, ਛੇਵੀਂ ਸ਼ੁਰੂ ਹੋਣ ਜਾ ਰਹੀ ਹੈ ਤੇ ਪੰਜ ਜਿਹੜੀ ਪੰਜਾਂ ਦੀ ਆਪਾਂ ਸੰਥਿਆ ਕਰਾਈ ਹੈ, ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਪੂਰਾ ਸਤਿਗੁਰ ਜਾਣੀਐ, ਪੂਰੇ ਪੂਰਾ ਥਾਟ ਬਣਾਇਆ, ਪੂਰੇ ਪੂਰਾ ਸਾਧ ਸੰਗ, ਪੂਰੇ ਪੂਰਾ ਮੰਤਰ ਦ੍ਰਿੜਾਇਆ, ਪੂਰੇ ਪੂਰਾ ਪਿਰਮ ਰਸ, ਪੂਰਾ ਗੁਰਮੁਖ ਪੰਥ ਚਲਾਇਆ, ਪੂਰੇ ਪੂਰਾ ਦਰਸਨੋ, ਪੂਰੇ ਪੂਰਾ ਸ਼ਬਦ ਸੁਣਾਇਆ, ਪੂਰੇ ਪੂਰਾ ਬਹਿਣਾ, ਪੂਰੇ ਪੂਰਾ ਤਖਤ ਰਚਾਇਆ। ਸਾਧ ਸੰਗਤ ਸੱਚ ਖੰਡ ਹੈ, ਭਗਤ ਵਛਲ ਹੋਏ ਵਸਗਤ ਆਇਆ। ਸੱਚ ਰੂਪ ਸਚ ਨਾਉ ਗੁਰ ਗਿਆਨ ਧਿਆਨ ਸਿੱਖਾ ਸਮਝਾਇਆ, ਗੁਰ ਚੇਲੇ ਪਰਚਾ ਪਰਚਾਇਆ। ਕਰਨ ਕਰਨ ਸਮਰੱਥ ਹੈ, ਸਾਧ ਸੰਗਤ ਦਾ ਕਰੈ ਕਰਾਇਆ, ਭਰੈ ਭੰਡਾਰ ਦਾਤਾਰ ਹੈ, ਸਾਧ ਸੰਗਤ ਦਾ ਦੇ ਦਿਵਾਇਆ। ਪਾਰ ਬ੍ਰਹਮ ਗੁਰ ਰੂਪ ਹੋਏ, ਸਾਧ ਸੰਗਤ ਗੁਰ ਸ਼ਬਦ ਸਮਾਇਆ। ਜਗ ਭੋਗ ਜੋਗ ਧਿਆਨ ਕਰ ਪੂਜਾ ਪਰੇ ਨ ਦਰਸ਼ਨ ਪਾਇਆ। ਸਾਧ ਸੰਗਤ ਪਿਓ ਪੁੱਤ ਹੋਏ, ਪਿਤਾ ਖਾਏ ਪਹਿਨੈ ਪਹਿਨਾਇਆ। ਘਰ ਬਾਰੀ ਹੋਏ ਵਰਤਿਆ ਘਰ ਬਾਰੀ, ਸਿੱਖ ਪੈਰੀ ਪਾਇਆ, ਮਾਇਆ ਵਿੱਚ ਉਦਾਸ ਰਖਾਇਆ। ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆਓ ਨਵੰਦੇ। ਸਹਿਜ ਸਮਾਧ ਅਗਾਧ ਵਿੱਚ ਇੱਕ ਮਨ ਹੋਏ ਗੁਰ ਜਾਪ ਜਪੰਦੇ। ਮੱਥੇ ਟਿੱਕੇ ਲਾਲ ਲਾਏ, ਸਾਧ ਸੰਗਤ ਚਲ ਜਾਏ ਬਹੰਦੇ। ਸ਼ਬਦ ਸੁਰਤ ਲਿਵ ਲੀਨ ਹੋਏ, ਸਤਿਗੁਰ ਬਾਣੀ ਗਾਏ ਸੁਣੰਦੇ। ਭਾਏ ਭਗਤ ਭੈ ਵਰਤਮਾਨ ਗੁਰ ਸੇਵਾ ਗੁਰਪੁਰਬ ਕਰੰਦੇ। ਸੰਜੈ ਸੋਦਰ ਗਾਵਣਾ ਮਨ ਮੇਲੀ ਕਰ ਮੇਲ ਮਿਲੰਦੇ। ਰਾਤੀ ਕੀਰਤ ਸੋਹਿਲਾ ਕਰ ਆਰਤੀ ਪ੍ਰਸਾਦ ਵੰਡੰਦੇ। ਗੁਰਮੁਖ ਸੁਖ ਫਲ ਪਿਰਮ ਚਖੰਦੇ। ਇਕ ਕਵਾਉ ਪਸਾਉ ਕਰ ਓੰਕਾਰ ਆਕਾਰ ਪਸਾਰਾ। ਪੌਣ ਪਾਣੀ ਬੈਸੰਤਰੋ ਧਰਤ ਅਗਾਸ ਧਰੇ ਨਿਰਧਾਰਾ। ਰੋਮ ਰੋਮ ਵਿੱਚ ਰਖੇ ਓਣ ਕਰ ਵਰਭੰਡ ਕਰੋੜ ਆਕਾਰਾ। ਪਾਰ ਬ੍ਰਹਮ ਪੂਰਨ ਪਾ ਬ੍ਰਹਮ ਅਗਮ ਅਗੋਚਰ ਅਲਖ ਅਪਾਰਾ। ਪਿਰਮ ਪਿਆਲੈ ਵਸ ਹੋਏ ਭਗਤ ਵਛਲ ਹੋਏ ਸਿਰਜਣਹਾਰਾ। ਬੀਓ ਬੀਜ ਅਤਿ ਸੂਖਮੋ ਤਿੰਦੂ ਹੋਏ ਵੱਡ ਬਿਰਖ ਵਿਥਾਰਾ। ਫਲ ਵਿੱਚ ਬੀਓ ਸਮਾਏ ਕੈ ਇਕ ਦੂ ਬੀਓ ਲੱਖ ਹਜ਼ਾਰਾ। ਗੁਰਮੁਖ ਸੁਖ ਫਲ ਪਿਰਮ ਰਸ ਗੁਰ ਸਿੱਖਾਂ ਸਤਿਗੁਰੂ ਪਿਆਰਾ। ਸਾਧ ਸੰਗਤ ਸੱਚ ਖੰਡ ਵਿੱਚ ਸਤਿਗੁਰ ਪੁਰਖ ਵਸੈ ਨਿਰੰਕਾਰਾ। ਭਾਏ ਭਗਤ ਗੁਰਮੁਖ ਨਿਸਤਾਰਾ। ਪਉਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਪਾਣੀ ਪਿਤਾ ਪਵਿੱਤਰ ਕਰ ਗੁਰਮੁਖ ਪੰਥ ਨਿਵਾਣ ਚਲਾਇਆ। ਧਰਤੀ ਮਾਤ ਮਹੱਤ ਕਰ ਓਤ ਪੋਤ ਸੰਜੋਗ ਬਣਾਇਆ। ਦਾਈ ਦਾਇਆ ਰਾਤ ਦੇਹੁ ਬਾਲ ਸੁਭਾਏ ਜਗਤਰ ਖਿਲਾਇਆ।
ਗੁਰਮੁਖ ਜਨਮ ਸਕਾਰਤਾ ਸਾਧ ਸੰਗਤ ਵਸ ਆਪ ਗਵਾਇਆ। ਜੰਮਣ ਮਰਨਹੁ ਬਾਹਰੇ ਜੀਵਨ ਮੁਕਤ ਜੁਗਤ ਵਰਤਾਇਆ। ਗੁਰਮਤਿ ਮਾਤਾ ਮਤ ਹੈ ਪਿਤਾ ਸੰਤੋਖ ਮੋਖ ਪਦ ਪਾਇਆ। ਧੀਰਜ ਧਰਮ ਭਿਰਾਵ ਦੋਏ ਜਪ ਤਪ ਜਤ ਸਤ ਪੁੱਤ ਜਣਾਇਆ। ਗੁਰ ਚੇਲਾ ਚੇਲਾ ਗੁਰੂ ਪੁਰਖੋ ਪੁਰਖ ਚਲਤ ਵਰਤਾਇਆ। ਗੁਰਮੁਖ ਸੁਖ ਫਲ ਅਲਖ ਲਖਾਇਆ। ਪਰ ਘਰ ਜਾਏ ਪਰੌਹੁਣਾ ਆਸਾ ਵਿੱਚ ਨਿਰਾਸ ਵਲਾਏ। ਪਾਣੀ ਅੰਦਰ ਕਵਲ ਜਿਉ ਸੂਰਜ ਧਿਆਨ ਅਲਿਪਤ ਰਹਾਏ। ਸ਼ਬਦ ਸੁਰਤ ਸਤ ਸੰਗ ਮਿਲ ਗੁਰ ਚੇਲੇ ਕੀ ਸੰਧ ਮਿਲਾਏ। ਚਾਰ ਵਰਨ ਗੁਰਸਿੱਖ ਹੋਏ ਸਾਧ ਸੰਗਤ ਸੱਚ ਖੰਡ ਵਸਾਏ। ਆਪ ਗਵਾਏ ਤਮੋਲ ਰਸ ਖਾਏ ਚਬਾਏ ਸੋ ਰੰਗ ਚੜਾਏ। ਛੇ ਦਰਸ਼ਨ ਤਰਸਣ ਖੜੇ ਬਾਹਰ ਬਾਰਹ ਪੰਥ ਗ੍ਰੰਥ ਸੁਣਾਏ। ਛੇ ਰੁੱਤ ਬਾਰਹ ਮਾਸ ਕਰ ਇਕ ਇਕ ਸੂਰਜ ਚੰਦ ਦਿਖਾਏ। 12 16 ਮੇਲ ਕੈ ਸਸੀਅਰ ਅੰਦਰ ਸੂਰ ਸਮਾਏ। ਸਿਵ ਸ਼ਕਤੀ ਨੂੰ ਲੰਘ ਕੈ ਗੁਰਮੁਖ ਇਕ ਮਨ ਇਕ ਧਿਆਏ। ਪੈਰੀ ਪੈ ਜਗ ਪੈਰੀ ਪਾਏ। ਗੁਰ ਉਪਦੇਸ ਆਦੇਸ ਕਰ ਪੈਰੀ ਪੈ ਰਹਿਰਾਸ ਕਰੰਦੇ। ਚਰਨ ਸਰਨ ਮਸਤਕ ਧਰਨ ਚਰਨ ਰੇਣ ਮੁਖ ਤਿਲਕ ਸੁਹੰਦੇ। ਭਰਮ ਕਰਮ ਦਾ ਖੇਲ ਮੇਟ ਲੇਖ ਅਲੇਖ ਵਿਸੇਖ ਬਣੰਦੇ। ਜਗਮਗ ਜੋਤ ਉਦੋਤ ਕਰ ਸੂਰਜ ਚੰਦ ਨ ਲਖ ਪੁਜੰਦੇ। ਹਉਮੈ ਗਰਭ ਨਿਵਾਰ ਕੈ ਸਾਧ ਸੰਗਤ ਸਚ ਮੇਲ ਮਿਲੰਦੇ। ਸਾਧ ਸੰਗਤ ਪੂਰਨ ਬ੍ਰਹਮ ਚਰਨ ਕਵਲ ਪੂਜਾ ਪਰਚੰਦੇ। ਸੁਖ ਸੰਪਟ ਹੋਏ ਭਵਰ ਵਸੰਦੇ। ਗੁਰ ਦਰਸ਼ਨ ਪਰਸਣ ਸਫਲ ਛੇ ਦਰਸ਼ਨ ਇਕ ਦਰਸ਼ਨ ਜਾਣੈ। ਦਿਬ ਦਿਸ਼ਟ ਪਰਗਾਸ ਕਰ ਲੋਕ ਵੇਦ ਗੁਰ ਗਿਆਨ ਪਛਾਣੈ। ਏਕਾ ਨਾਰੀ ਜਤੀ ਹੋਏ ਪਰ ਨਾਰੀ ਤੀ ਭੈਣ ਵਖਾਣੈ। ਪਰ ਧਨ ਸੂਰ ਗਾਏ ਜਿਉ ਮਕਰੂਹ ਹਿੰਦੂ ਮੁਸਲਮਾਣੈ। ਘਰ ਬਾਰੀ ਗੁਰਸਿੱਖ ਹੋਏ ਸਿੱਖਾ ਸੂਤਰ ਮਲ ਮੂਤਰ ਵਿਡਾਣੈ। ਪਾਰ ਬ੍ਰਹਮ ਪੂਰਨ ਬ੍ਰਹਮ ਗਿਆਨ ਧਿਆਨ ਗੁਰ ਸਿੱਖ ਸਿਆਣੈ। ਸਾਧ ਸੰਗਤ ਮਿਲ ਪਤ ਪਰਵਾਣੈ। ਗਾਈ ਬਾਹਲੇ ਰੰਗ ਜਿਉ ਖੜ ਚਾਰ ਦੁੱਧ ਦੇਣ ਇਕ ਰੰਗੀ। ਬਾਹਲੇ ਬਿਰਖ ਬਨਸਪਤ ਅਗਨੀ ਅੰਦਰ ਹੈ ਬਹੁ ਰੰਗੀ। ਰਤਨਾ ਵੇਖੈ ਸਭ ਕੋ ਰਤਨ ਪਾਰਖੂ ਵਿਰਲਾ ਸੰਗੀ। ਹੀਰੇ ਹੀਰਾ ਬੇਧਿਆ ਰਤਨ ਮਾਲ ਸਤ ਸੰਗਤ ਚੰਗੀ। ਅੰਮ੍ਰਿਤ ਨਦਰ ਨਿਹਾਲਿਓਣ ਹੋਏ ਨਿਹਾਲ ਨਾ ਹੋਰਸ ਮੰਗੀ। ਦਿਬ ਦੇਹ ਦਿਬ ਦਿਸ਼ਟ ਹੋਏ ਪੂਰਨ ਬ੍ਰਹਮ ਜੋਤ ਅੰਗ ਅੰਗੀ। ਸਾਧ ਸੰਗਤ ਸਤਿਗੁਰ ਸਹਿ ਲੰਗੀ। ਸ਼ਬਦ ਸੁਰਤ ਲਿਵ ਸਾਧ ਸੰਗ ਪੰਜ ਸ਼ਬਦ ਇਕ ਸ਼ਬਦ ਮਿਲਾਏ। ਰਾਗ ਨਾਦ ਲਖ ਸ਼ਬਦ ਲਖ ਭਾਖਿਆ ਭਉ ਸੁਭਾਏ ਅਲਾਏ। ਗੁਰਮੁਖ ਬ੍ਰਹਮ ਧਿਆਨ ਸੁਨ ਜਾਣੈ ਜੰਤਰੀ ਜੰਤਰ ਵਜਾਏ। ਅਕਥ ਕਥਾ ਵਿਚਾਰ ਕੈ ਉਸਤਤ ਨਿੰਦਾ ਵਰਜ ਰਹਾਏ। ਗੁਰ ਉਪਦੇਸ ਅਵੇਸ ਕਰ ਮਿੱਠਾ ਬੋਲਣ ਮਨ ਪਰਚਾਏ। ਜਾਏ ਮਿਲਨ ਗੁੜ ਕੀਤਿਆ ਰੱਖੈ ਰਖਣ ਹਾਰ ਲੁਕਾਏ, ਗੰਨਾ ਹੋਏ ਕੋਹਲੂ ਪੀੜਾਏ। ਸੋ ਸੰਗਤ ਜੀ, ਛੇਵੀਂ ਵਾਰ ਦੀਆਂ 10 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।